ਪੋਹ ਦਾ ਮਹੀਨਾ ਚੱਲ ਰਿਹਾ, ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦਾ ਸ਼ਹੀਦੀ ਸਭਾ ਚੱਲ ਰਹੀ ਹੈ। ਆਪਾਂ ਅੱਜ ਨਤਮਸਤਕ ਹੋਣ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ। ਮੋਟਰਸਾਈਕਲ ਕਰ ਲਿਆ ਸਾਫ਼, ਤਿਆਰੀ ਆ ਜਾਣ ਦੀ। ਪੋਹ ਦਾ ਮਹੀਨਾ ਚੱਲ ਰਿਹਾ ਜੀ, ਸ਼ਹੀਦੀ ਦਿਹਾੜੇ ਚੱਲ ਰਹੇ ਹਨ। 20, 21, 22 ਸ਼੍ਰੀ ਚਮਕੌਰ ਸਾਹਿਬ ਸ਼ਹੀਦੀ ਸਭਾ ਭਰੀ, ਜਿੱਥੇ ਕਿ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਮੁਗਲਾਂ ਦੀ ਲੱਖਾਂ ਫੌਜਾਂ ਦਾ ਮੁਕਾਬਲਾ ਕਰਦੇ ਹੋਏ ਸ਼ਹੀਦ ਹੋ ਗਏ, ਸ਼ਹਾਦਤ ਦੇ ਦਿੱਤੀ। 11, 12, 13 ਪੋਹ, 25, 26, 27 ਦਸੰਬਰ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੀ ਸ਼ਹੀਦੀ ਸਭਾ ਹੈ ਜੀ। ਅੱਜ 26 ਤਰੀਕ ਹੈ ਜੀ, ਜਿੱਥੇ ਕਿ ਧੰਨ ਧੰਨ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ ਕਿ ਈਨ ਨਹੀਂ ਮੰਨੀ, ਸ਼ਹਾਦਤ ਦਿੱਤੀ, ਸ਼ਹੀਦੀਆਂ ਪਾ ਲਈਆਂ। ਸੋ ਆਪਾਂ ਅੱਜ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਚਰਨਾਂ ਵਿੱਚ ਨਤਮਸਤਕ ਹੋਣ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਜਾ ਰਹੇ ਹਾਂ ਜੀ। ਚੱਲਦੇ ਹਾਂ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ। ਮੋਟਰਸਾਈਕਲ ਲਾਤਾ ਜੀ ਪਾਰਕਿੰਗ 'ਚ ਆਪਾਂ ਨੇ। ਪਹੁੰਚ ਗਏ ਸ਼੍ਰੀ ਫਤਿਹਗੜ੍ਹ ਸਾਹਿਬ। ਸੰਗਤ ਆ ਰਹੀ ਆ ਹੁੰਮ ਹੁਮਾ ਕੇ। ਅੱਗੇ ਪੁਲਿਸ ਮੁਲਾਜ਼ਮਾਂ ਨੇ ਵੀ ਨਾਕੇ ਲਾਏ ਹੋਏ ਨੇ, ਅੱਗੇ ਕੋਈ ਵੀ ਵਹੀਕਲ ਨਹੀਂ ਜਾਣ ਦਿੰਦੇ। ਰੋਡਵੇਜ਼ ਦੀਆਂ ਫ੍ਰੀ ਬੱਸਾਂ ਚੱਲ ਰਹੀਆਂ ਨੇ। ਸਾਹਮਣੇ ਗੇਟ ਹੈ। ਪਹੁੰਚ ਗਏ ਸ਼੍ਰੀ ਫਤਿਹਗੜ੍ਹ ਸਾਹਿਬ। ਸੰਗਤਾਂ ਬਹੁਤ ਜ਼ਿਆਦਾ ਪਹੁੰਚ ਚੁੱਕੀਆਂ ਨੇ। ਲੰਗਰ ਚੱਲ ਰਹੇ ਨੇ ਗੁਰੂ ਮਹਾਰਾਜ ਜੀ ਦੇ, ਕਿਤੇ ਕੌਫੀ ਦਾ ਲੰਗਰ, ਕਿਤੇ ਦੁੱਧ ਦਾ ਲੰਗਰ, ਬ੍ਰੈਡ ਪਕੌੜੇ। ਲੰਗਰ ਚੱਲ ਰਹੇ ਦੁੱਧ ਤੇ ਪਰੌਂਠਿਆਂ ਦਾ ਜੀ। ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਲੰਗਰ ਚੱਲ ਰਹੇ ਨੇ। ਹਰੇਕ ਸਾਲ ਇਦਾਂ ਹੀ ਚੱਲਦੇ ਨੇ ਲੰਗਰ। ਲੱਗ ਗਏ ਸਾਡੇ ਘਰ ਦੇ ਤਾਂ ਪਰੌਂਠੇ ਖਾਣ ਸ਼ੁਰੂ 'ਚ। ਸਾਹਮਣੇ ਪੰਡਾਲ ਹੈ ਜੀ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਜਿਨ੍ਹਾਂ ਦਾ ਕਿ 2 ਦਿਨ ਦੇ ਦੀਵਾਨ ਇੱਥੇ, ਇੱਕ ਕੱਲ੍ਹ ਲੱਗਿਆ ਸੀ 25 ਤਰੀਕ ਨੂੰ, ਇੱਕ ਅੱਜ ਰਾਤ ਨੂੰ 26 ਤਰੀਕ ਨੂੰ ਹੈ। ਸਾਹਮਣੇ ਪੰਡਾਲ ਹੈ ਜੀ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ। ਦੇਖ ਸਕਦੇ ਤੁਸੀਂ, ਰਾਤ ਬਹੁਤ ਜ਼ਿਆਦਾ ਸੰਗਤ ਸੀ, ਬਹੁਤ ਰਸ਼ ਸੀ। ਸਾਹਮਣੇ ਪੰਡਾਲ ਹੈ। ਅੱਜ ਰਾਤ ਨੂੰ ਫੇਰ ਦੂਜਾ ਦੀਵਾਨ ਤੇ ਆਖਰੀ ਦੀਵਾਨ ਹੈ।
ਸੰਗਤ ਬਹੁਤ ਜ਼ਿਆਦਾ ਪਹੁੰਚੀ ਹੋਈ ਹੈ, ਠੰਡ ਵੀ ਬਹੁਤ ਜ਼ਿਆਦਾ ਹੈ। ਸਾਹਮਣੇ ਗੁਰੂ ਘਰ ਹੈ, ਗੁਰਦੁਆਰਾ ਸ਼੍ਰੀ ਮੋਤੀ ਮਹਿਰਾ ਜੀ, ਜਿਨ੍ਹਾਂ ਨੇ ਕਿ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ। ਜਿਉਂ-ਜਿਉਂ ਆਪਾਂ ਅੱਗੇ ਵਧਦੇ ਜਾ ਰਹੇ ਹਾਂ ਤੇ ਸੰਗਤਾਂ ਦਾ ਰਸ਼ ਵੀ ਹੋਰ ਜ਼ਿਆਦਾ, ਭੀੜ ਵੱਧਦੀ ਜਾ ਰਹੀ ਹੈ। ਗੁਰਦੁਆਰਾ ਮੋਤੀ ਰਾਮ ਮਹਿਰਾ ਦੇ ਬਾਹਰ ਦੁੱਧ ਦੇ ਲੰਗਰ ਅਤੁੱਟ ਵਰਤ ਰਹੇ ਨੇ।
ਉਹਨਾਂ ਸ਼ਹੀਦਾਂ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਬੁਲਾ ਕੇ ਆਪ ਕੁਰਬਾਨ ਹੋ ਗਏ। ਜਿਹੜਾ ਝੰਡੇ ਵੱਡੇ ਵੱਡੇ ਨਿਸ਼ਾਨ ਸਾਹਿਬ ਅੰਬਰਾਂ ਨੂੰ ਛੋਹੰਦੇ ਨੇ ਤੇ ਉਹਨਾਂ ਸੂਰਮਿਆਂ ਦੀਆਂ ਕੁਰਬਾਨੀਆਂ ਨੇ, ਔਰ ਤੁਹਾਡੇ ਸਿਰ ਤੇ ਦਸਤਾਰਾਂ ਨੇ ਤੇ ਉਹਨਾਂ ਦੀਆਂ ਕੁਰਬਾਨੀਆਂ ਨੇ। ਆਓ ਸਾਰੀ ਸੰਗਤ ਸਾਹਿਬ ਕਮਾਲ ਨਾਸਰੇ ਮਸੂਰ ਗੁਰੂ ਗੋਬਿੰਦ ਸਿੰਘ ਦਾ ਬਾਦਸ਼ਾਹ ਨਾਰਾ ਕਰੋ ਬੁਲੰਦ, ਕਰੇ ਫਤਿਹ ਦੀ ਸਾਂਝ। ਸਾਰੀ ਸੰਗਤ ਇੱਕ ਵਾਰੀ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਈ, ਤੇਰੀ ਪਿਆਸ ਨਾ ਜਾਏ। ਭਗਤ ਨਾਮਦੇਵ ਜੀ ਕਹਿੰਦੇ, ਐ ਜੀਵਾ, ਕਰੇ ਸੱਚ ਖੰਡ, ਜਾਮ ਨਾ ਉਤਰਸੈ।
ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਦੇ ਨੇੜੇ ਬਿਲਕੁਲ। ਪਹਿਲਾਂ ਜੋੜੇ ਜਮ੍ਹਾਂ ਕਰਾਉਂਦੇ ਆ, ਫਿਰ ਕਰਦੇ ਆ ਦਰਸ਼ਨ, ਹੁੰਦੇ ਆ ਨਤਮਸਤਕ। ਦੇਖ ਸਕਦੇ ਤੁਸੀਂ, ਬਹੁਤ ਜ਼ਿਆਦਾ ਭੀੜ ਆ ਸੰਗਤ ਦੀ। ਇੱਧਰੋਂ ਆ ਜਾਓ, ਇੱਧਰੋਂ। ਇਹ ਆ ਗਏ ਜੋੜਾ ਘਰ। ਪਹਿਲਾਂ ਜੋੜੇ ਕਰਾ ਦਈਏ ਜਮ੍ਹਾਂ, ਫਿਰ ਹੱਥ ਪੈਰ ਧੋ ਕੇ ਨਤਮਸਤਕ ਹੁੰਦੇ ਆ ਸ਼੍ਰੀ ਦਰਬਾਰ ਸਾਹਿਬ। ਤੇ ਆਪਾਂ ਜਮ੍ਹਾਂ ਕਰਾ, ਹੁਣ ਦਰਸ਼ਨ ਕਰਦੇ ਆ। ਪਹੁੰਚ ਗਏ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ। ਲਾਈਨਾਂ ਲੱਗੀਆਂ ਹੋਈਆਂ, ਲਾਈਨ 'ਚ ਲੱਗਦੇ ਆਪਾਂ।
ਲਓ ਜੀ, ਆਪਾਂ ਹੁਣ ਕਰਦੇ ਹਾਂ ਭੋਰਾ ਸਾਹਿਬ ਦੇ ਦਰਸ਼ਨ। ਹੁਣ ਕਰਦੇ ਜੀ ਭੋਰਾ ਸਾਹਿਬ ਦੇ ਅੰਦਰ ਦਰਸ਼ਨ, ਲੱਗਦੇ ਲਾਈਨ 'ਚ। ਤੇ ਜੀ ਆਪਾਂ ਦਰਬਾਰ ਸਾਹਿਬ ਦੇ, ਭੋਰਾ ਸਾਹਿਬ ਦੇ ਤੇ ਠੰਡਾ ਬੁਰਜ ਸਾਹਿਬ ਦੇ। ਹੁਣ ਚੱਲਦੇ ਹਾਂ ਗੁਰਦੁਆਰਾ ਜੋਤੀ ਸਰੂਪ ਵੱਲ ਨੂੰ ਦਰਸ਼ਨ ਕਰਨ ਦੇ ਲਈ। ਬਹੁਤ ਜ਼ਿਆਦਾ ਸੰਗਤਾਂ ਪਹੁੰਚੀਆਂ ਹੋਈਆਂ ਨੇ, ਬਹੁਤ ਜ਼ਿਆਦਾ ਭੀੜ ਹੈ।
ਤਾਂ ਹੁਣ ਉਹਨੇ ਜੀਨ ਦੀ ਜੈਕਟ ਪਾਈ ਬਲੂ ਕਲਰ ਦੀ, ਵੇਖੀ। ਅੰਦਰ ਵੇਖ।
ਪਹੁੰਚ ਗਏ ਨਿਹੰਗ ਸਿੰਘਾਂ ਦੀ ਛਾਉਣੀ ਗੁਰਦੁਆਰਾ ਸਾਹਿਬ। ਜਾ ਰਹੇ ਜੀ ਆਪਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਜੋਤੀ ਸਰੂਪ ਸਾਹਿਬ ਵੱਲ ਨੂੰ। ਪਹਿਲਾਂ ਛਕਦੇ ਹਾਂ ਰਸਤੇ 'ਚ ਲੰਗਰ। ਬਹੁਤ ਜ਼ਿਆਦਾ ਸੰਗਤ ਪਹੁੰਚੀ ਹੋਈ ਹੈ ਕਿਉਂਕਿ ਅੱਜ ਦੂਜਾ ਦੀਵਾਨ ਹੈ, 12 ਪੋਹ ਹੈ। ਬਹੁਤ ਜ਼ਿਆਦਾ ਸੰਗਤ ਪਹੁੰਚੀ ਹੋਈ ਹੈ। ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਨੇ ਗੁਰੂ ਘਰ ਦੇ। ਛਕਦੇ ਪਹਿਲਾਂ ਆਪਾਂ ਲੰਗਰ। ਦੇਸ਼ਾਂ ਵਿਦੇਸ਼ਾਂ ਤੇ ਪੂਰੇ ਭਾਰਤ ਦੇ ਵਿੱਚੋਂ ਤੇ ਪੂਰੇ ਪੰਜਾਬ ਚੋਂ ਸੰਗਤ ਪਹੁੰਚੀ ਹੋਈ ਹੈ। ਦੇਖੋ ਜੀ, ਲੰਗਰ ਲੱਗੇ ਹੋਏ ਨੇ।
ਦੰਦਾਂ ਵਾਸਤੇ ਦੰਦ ਕਾਲੇ ਨੇ, ਦੰਦ ਪੀਲੇ ਨੇ, ਜਰਦਾ ਲਾ ਲਾ ਕੇ, ਬੀੜੀਆਂ ਪੀ ਪੀ ਕੇ ਦੰਦ ਕਾਲੇ ਪੀਲੇ ਕੀਤੇ ਨੇ। ਭਾਈ, ਦੰਦ ਕਰ ਲਓ ਦੁੱਧ ਵਰਗੇ ਚਿੱਟੇ। ਜਿਹੜੇ ਮੇਰੇ ਵੀਰ ਕਹਿੰਦੇ ਕਰੇੜਾ ਲੱਗ ਗਿਆ ਭਾਈ, ਕੀੜਾ ਲੱਗ ਗਿਆ, ਦੰਦ ਸਾਫ਼ ਨਹੀਂ ਹੁੰਦੇ, ਦੰਦ ਕਰ ਲਓ ਭਾਈ ਦੁੱਧ।
ਛਕ ਲਈਏ ਪਹਿਲਾਂ ਆਪਾਂ ਗੁਰੂ ਦਾ ਲੰਗਰ। ਹਾਂਜੀ ਹਾਂਜੀ, ਦਿੰਦੇ ਜੀ ਭਾਂਡਾ। ਛਕ ਆਪਾਂ ਨੇ, ਹੁਣ ਚੱਲਦੇ ਅੱਗੇ ਵੱਲ ਨੂੰ। ਪਹੁੰਚ ਗਏ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ।
ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ।
ਐਂ ਕਰ, ਇੱਥੇ ਧਰ ਦੇ।
ਮਾਰ ਕੇ ਦੇਖੋ, ਚੜ੍ਹਦੀ ਕਲਾ ਦਾ ਪ੍ਰਤੀਕ ਨਹੀਂ ਹੈ, ਇਹ ਤਾਂ ਢਹਿੰਦੀ ਕਲਾ ਦਾ ਹੈ। ਚੜ੍ਹਦੀ ਕਲਾ ਤਾਂ ਉਦਣ ਹੋਊਗੀ ਜਿੱਦਣ ਅਸੀਂ ਗੰਢ ਦੇ ਵਿੱਚ ਹੋਵੇ। ਚੜ੍ਹਦੀ ਕਲਾ ਤਾਂ ਪਰਮੇਸ਼ਰ ਦੀਆਂ।
ਲੰਗਰ ਚੱਲ ਰਿਹਾ ਜੀ ਟਿੱਕੀਆਂ ਦਾ। ਟਿੱਕੀਆਂ ਦਾ ਲੰਗਰ ਅਟੁੱਟ ਵਰਤ ਰਿਹਾ ਜੀ। ਪਿੰਡ ਜਰਗ ਵੱਲੋਂ ਲੰਗਰ ਲਾਇਆ ਗਿਆ।
ਆਪਣੇ ਬੱਚਿਆਂ ਨੂੰ ਸਿੱਖ ਅਜਾਇਬ ਘਰ ਜ਼ਰੂਰ ਵਿਖਾਓ। ਆਪਣੇ ਬੱਚਿਆਂ ਨੂੰ ਸਿੱਖ ਅਜਾਇਬ ਘਰ ਜ਼ਰੂਰ ਵਿਖਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।